ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਬਣਾਈ ਵਿੱਚ ਵੀ ਆਪਣਾ ਜਿਹੜਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਲੇਡੀਜ਼ ਬਲਾਊਜ਼ ਕੀ ਵੀ ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਬਹੁਤ ਹੀ ਜਲਦੀ ਜਲਦੀ ਬਣਦਾ, ਚਾਰ ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ, ਸਿਰਫ ਚਾਰ ਸਲਾਈਆਂ ਦਾ ਡਿਜ਼ਾਈਨ ਹੈ। ਤੇ ਜਦੋਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਕੁੰਡੇ ਲੈਣੇ ਆ ਗਿਆਰਾਂ ਦੇ ਮਲਟੀਪਲ, ਆਪਾਂ ਛੇ ਕੁੰਡੇ ਵਾਧੂ ਰੱਖ ਲੈਣੇ ਆ। ਜਿਵੇਂ ਦੇਖੋ ਇਸ ਤਰ੍ਹਾਂ ਕਰਕੇ ਗਿਆਰਾਂ ਗਿਆਰਾਂ ਗਿਆਰਾਂ, ਲਾਸਟ ਤੇ ਤੁਹਾਡੇ ਛੇ ਕੁੰਡੇ ਵਾਧੂ ਹੋਣੇ ਚਾਹੀਦੇ, ਠੀਕ ਹੈ। ਆਪਣਾ ਡਿਜ਼ਾਈਨ ਸੈੱਟ ਹੋ ਜਾਂਦਾ। ਪਹਿਲੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ ਡਿਜ਼ਾਈਨ ਦੀ। ਨੀਚੇ ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਤਾਂ ਉੱਪਰ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ। ਜੇਕਰ ਤੁਸੀਂ ਕੁੰਡੇ ਵਧਾਉਣੇ ਆ ਤਾਂ ਉਲਟੀ ਸਾਈਡ ਤੋਂ ਕੁੰਡੇ ਵਧਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਵੀ ਤੁਹਾਡੀ ਪੱਛਮ ਹੋਊਗੀ ਉਸੇ ਹਿਸਾਬ ਨਾਲ ਤੁਸੀਂ ਸਲਾਈਆਂ ਲੈ ਲੈਣੀਆਂ, ਠੀਕ ਹੈ। ਕਿਸੇ ਵੀ ਕਲਰ 'ਚ ਆਪਾਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਪਹਿਲੀ ਸਿਲਾਈ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ। ਦੇਖੋ ਗਿਆਰਾਂ ਗਿਆਰਾਂ ਕੁੰਡਿਆਂ ਦਾ ਡਿਜ਼ਾਈਨ ਹੈ। ਕੰਨੀ ਵਾਲਾ ਕੁੰਡਾ ਪਹਿਲਾਂ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਉਸ ਤੋਂ ਬਾਅਦ ਗਿਆਰਾਂ ਕੁੰਡਿਆਂ ਦਾ ਡਿਜ਼ਾਈਨ ਸ਼ੁਰੂ ਹੋਣਾ ਆਪਣਾ, ਠੀਕ ਹੈ। ਗਿਆਰਾਂ ਕੁੰਡਿਆਂ ਵਿੱਚੋਂ ਚਾਰ ਕੁੰਡੇ ਆਪਾਂ ਬਣਾਉਣੇ ਸਿੱਧੇ, ਇੱਕ, ਦੋ, ਤਿੰਨ, ਚਾਰ, ਠੀਕ ਹੈ, ਇਸ ਤਰ੍ਹਾਂ। ਉਸ ਤੋਂ ਬਾਅਦ ਇੱਕ ਕੁੰਡਾ ਸਲਿੱਪ, ਇੱਕ ਸਿੱਧਾ, ਇੱਕ ਵਾਰ, ਫਿਰ ਦੂਸਰੀ ਵਾਰ ਇੱਕ ਕੁੰਡਾ ਸਲਿੱਪ, ਇੱਕ ਸਿੱਧਾ, ਦੋ ਵਾਰ, ਫਿਰ ਇੱਕ ਕੁੰਡਾ ਸਲਿੱਪ, ਇੱਕ ਸਿੱਧਾ, ਤਿੰਨ ਵਾਰ, ਫਿਰ ਇੱਕ ਕੁੰਡਾ ਸਲਿੱਪ, ਠੀਕ ਹੈ। ਗਿਆਰਾਂ ਕੁੰਡੇ ਹੋ ਗਏ ਆਪਣੇ। ਦੇਖੋ ਕੰਨੀ ਵਾਲਾ ਕੁੰਡਾ ਛੱਡ ਕੇ ਉਸ ਤੋਂ ਬਾਅਦ ਦੋ, ਚਾਰ, ਛੇ, ਅੱਠ, ਦਸ, ਗਿਆਰਾਂ, ਗਿਆਰਾਂ ਕੁੰਡਿਆਂ ਦਾ ਡਿਜ਼ਾਈਨ ਹੈ। ਇਹੀ ਗਿਆਰਾਂ ਕੁੰਡੇ ਆਪਾਂ ਰਿਪੀਟ ਕਰਨੀ ਹੈ ਸਿਲਾਈ ਤੇ, ਠੀਕ ਹੈ। ਦੁਬਾਰਾ ਫੇਰ ਉਸੇ ਤਰ੍ਹਾਂ ਦੇਖੋ ਗਿਆਰਾਂ ਕੁੰਡਿਆਂ ਵਿੱਚੋਂ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਹੁਣ ਤਿੰਨ ਵਾਰ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਇੱਕ ਸਲਿੱਪ ਬੁਣਾਂਗੇ, ਠੀਕ ਹੈ। ਚਾਰ ਕੁੰਡੇ ਸਿੱਧੇ ਹੋ ਗਏ, ਇੱਕ ਸਲਿੱਪ, ਇੱਕ ਸਿੱਧਾ, ਇੱਕ ਵਾਰ, ਇੱਕ ਸਲਿੱਪ, ਇੱਕ ਸਿੱਧਾ, ਦੋ ਵਾਰ, ਇੱਕ ਸਲਿੱਪ, ਇੱਕ ਕੁੰਡਾ ਸਿੱਧਾ, ਤਿੰਨ ਵਾਰ, ਫਿਰ ਇੱਕ ਕੁੰਡਾ ਸਲਿੱਪ। ਗਿਆਰਾਂ ਕੁੰਡੇ ਹੋ ਗਏ। ਇਸੇ ਤਰ੍ਹਾਂ ਆਪਾਂ ਜਿੰਨੇ ਵੀ ਕੁੰਡੇ ਰੱਖੇ ਹੋਣਗੇ ਗਿਆਰਾਂ ਗਿਆਰਾਂ ਕੁੰਡੇ ਇਸੇ ਤਰ੍ਹਾਂ ਬਣਾਉਂਦੇ ਜਾਣਾ, ਠੀਕ ਹੈ।
ਲਾਸਟ ਵਾਲੇ ਹੁਣ ਆਪਣੇ ਕੋਲ ਚਾਰ ਕੁੰਡੇ ਆ ਜਾਣਗੇ ਸਿੱਧੇ। ਦੇਖੋ, ਇੱਕ, ਦੋ, ਤਿੰਨ, ਚਾਰ। ਲਾਸਟ ਵਾਲਾ ਵੀ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਆਪਣੀ ਸਿੱਧੀ ਸਿਲਾਈ ਹੈ। ਉਲਟੀ ਸਿਲਾਈ ਹੁਣ ਆਪਾਂ ਬੁਣਾਂਗੇ ਦੂਸਰੀ ਸਿਲਾਈ ਉਲਟੀ ਸਾਈਡ ਤੋਂ। ਦੇਖੋ, ਇੱਕ ਕੁੰਡਾ ਉਤਾਰਿਆ, ਜਿਹੜੇ ਉਧਰ ਚਾਰ ਕੁੰਡੇ ਸਿੱਧੇ ਇੱਧਰ ਵੀ ਆਪਾਂ ਸਿੱਧੇ ਬਣਾਉਣੇ ਆ। ਇੱਕ, ਦੋ, ਤਿੰਨ, ਚਾਰ। ਜਿਹੜੇ ਕੁੰਡੇ ਉਧਰ ਸਲਿੱਪ ਹੈ ਇੱਧਰ ਵੀ ਸਲਿੱਪ ਕਰਨੇ ਆ, ਪਰ ਥ੍ਰੈਡ ਅੱਗੇ ਕਰਕੇ ਸਲਿੱਪ ਕਰਾਂਗੇ ਆਪਾਂ ਇਸ ਤਰ੍ਹਾਂ, ਠੀਕ ਹੈ। ਇੱਕ ਸਲਿੱਪ, ਇੱਕ ਸਿੱਧਾ, ਇੱਕ ਵਾਰ ਥ੍ਰੈਡ ਅੱਗੇ, ਜਿਹੜਾ ਸਲਿੱਪ ਆ ਉਹਨੂੰ ਸਲਿੱਪ, ਇੱਕ ਸਿੱਧਾ, ਠੀਕ ਹੈ। ਫਿਰ ਥ੍ਰੈਡ ਅੱਗੇ ਇੱਕ ਸਲਿੱਪ, ਥ੍ਰੈਡ ਪਿੱਛੇ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਲਿੱਪ। ਦੇਖੋ, ਗਿਆਰਾਂ ਕੁੰਡੇ ਹੋ ਗਏ। ਪਹਿਲੀ ਸਿਲਾਈ ਦੀ ਤਰ੍ਹਾਂ ਹੀ ਆਪਣੀ ਇਹ ਦੂਸਰੀ ਸਿਲਾਈ ਵੀ, ਬਸ ਫਰਕ ਆਪਣਾ ਇੰਨਾ, ਜਦੋਂ ਆਪਾਂ ਉਲਟੇ ਪਾਸੇ ਤੋਂ ਕੁੰਡਾ ਸਲਿੱਪ ਕਰਨਾ ਤਾਂ ਥ੍ਰੈਡ ਅੱਗੇ ਕਰਕੇ ਸਲਿੱਪ ਕਰਨਾ, ਠੀਕ ਹੈ। ਦੁਬਾਰਾ ਫੇਰ ਉਸੇ ਤਰ੍ਹਾਂ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਠੀਕ ਹੈ। ਥ੍ਰੈਡ ਅੱਗੇ ਸਲਿੱਪ ਵਾਲਾ ਕੁੰਡਾ ਸਲਿੱਪ, ਜਿਹੜਾ ਉਧਰ ਸਿੱਧਾ ਇੱਧਰ ਵੀ ਸਿੱਧਾ, ਥ੍ਰੈਡ ਅੱਗੇ ਸਲਿੱਪ ਵਾਲਾ ਸਲਿੱਪ, ਥ੍ਰੈਡ ਪਿੱਛੇ ਜਿਹੜਾ ਉਧਰ ਸਿੱਧਾ ਇੱਧਰ ਵੀ ਸਿੱਧਾ, ਥ੍ਰੈਡ ਅੱਗੇ ਸਲਿੱਪ ਵਾਲਾ ਸਲਿੱਪ, ਇੱਕ ਸਿੱਧਾ, ਥ੍ਰੈਡ ਅੱਗੇ ਸਲਿੱਪ ਵਾਲਾ ਕੁੰਡਾ ਸਲਿੱਪ, ਥ੍ਰੈਡ ਪਿੱਛੇ। ਲਾਸਟ ਤੇ ਆਪਣੇ ਉਸੇ ਤਰ੍ਹਾਂ ਚਾਰ ਕੁੰਡੇ ਸਿੱਧੇ ਆ ਜਾਂਦੇ ਆ। ਕੰਨੀ ਵਾਲਾ ਕੁੰਡਾ ਬਣਾ ਲਾਂਗੇ ਉਲਟਾ, ਕਿਉਂਕਿ ਉਲਟੀ ਸਿਲਾਈ। ਦੋ ਸਲਾਈਆਂ ਕੰਪਲੀਟ ਹੋ ਗਈਆਂ ਆਪਣੇ ਡਿਜ਼ਾਈਨ ਦੀਆਂ। ਦੇਖੋ, ਤੀਸਰੀ ਸਿਲਾਈ ਬਣਾਉਣੀ ਹੈ ਆਪਾਂ ਸਿੱਧੀ ਸਾਈਡ ਤੋਂ। ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਸਿੱਧੀ ਬਣਾਉਣੀ ਹੈ। ਸਲਿੱਪ ਕੀਤੇ ਕੁੰਡੇ ਵੀ ਆਪਾਂ ਸਿੱਧੇ ਬਣਾਉਣੇ ਆ, ਸਾਰੇ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਜਦੋਂ ਆਪਾਂ ਇੱਕ ਵਾਰ ਡਿਜ਼ਾਈਨ ਨੂੰ ਰਿਪੀਟ ਕਰ ਲੈਂਦੇ ਹਾਂ, ਮਤਲਬ ਚਾਰ ਸਲਾਈਆਂ ਕੰਪਲੀਟ ਕਰ ਲੈਂਦੇ ਹਾਂ, ਤਾਂ ਫਿਰ ਆਪਾਂ ਨੂੰ ਜਿਹੜੇ ਕੁੰਡੇ ਦਿਸਣ ਲੱਗ ਜਾਂਦੇ ਆ। ਦੇਖੋ, ਇਸ ਤਰ੍ਹਾਂ ਸਲਿੱਪ ਕੀਤੇ ਕੁੰਡੇ ਵੀ ਆਪਾਂ ਨੂੰ ਦਿਖਾਈ ਦਿੰਦੇ ਆ ਤੇ ਜਿਹੜੇ ਆਪਾਂ ਕੁੰਡੇ ਬੁਣੇ ਆ ਉਹ ਵੀ ਦਿਖਾਈ ਦਿੰਦੇ ਆ। ਫਿਰ ਸਲਿੱਪ ਕੀਤੇ ਕੁੰਡੇ ਉੱਪਰ ਆਪਾਂ ਸਲਿੱਪ ਕਰਦੇ ਜਾਣਾ, ਜਿਹੜੇ ਕੁੰਡੇ ਬੁਣੇ ਉਹ ਬੁਣਦੇ ਜਾਣਾ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ, ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ।
ਦੇਖੋ, ਤੀਸਰੀ ਸਿਲਾਈ ਕੰਪਲੀਟ ਹੋ ਗਈ। ਸਿੱਧੇ ਪਾਸੇ ਤੋਂ ਆਪਾਂ ਸਾਰੀ ਸਿੱਧੀ ਬਣਾ ਲਈ, ਠੀਕ ਹੈ। ਚੌਥੀ ਤੇ ਲਾਸਟ ਸਿਲਾਈ ਬਣੂਗੀ ਉਲਟ ਪਾਸੇ ਤੋਂ। ਇੱਕ ਕੁੰਡਾ ਉਤਾਰ ਕੇ ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ। ਇਹੀ ਚਾਰ ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਲਓ ਜੀ, ਚੌਥੀ ਸਿਲਾਈ ਵੀ ਆਪਣੀ ਕੰਪਲੀਟ ਹੋ ਗਈ। ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਉਂਦਾ ਜਦੋਂ ਆਪਾਂ ਅੱਗੇ ਅੱਗੇ ਡਿਜ਼ਾਈਨ ਨੂੰ ਰਿਪੀਟ ਕਰਦੇ ਜਾਵਾਂਗੇ, ਦੇਖੋ, ਠੀਕ ਹੈ। ਜਦੋਂ ਹੁਣ ਆਪਾਂ ਦੁਬਾਰਾ ਡਿਜ਼ਾਈਨ ਨੂੰ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਆਪਣਾ ਗਿਆਰਾਂ ਗਿਆਰਾਂ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ ਤੋਂ ਸ਼ੁਰੂ ਕਰ ਲੈਣਾ। ਇੱਕ ਕੁੰਡਾ ਉਤਾਰ ਕੇ ਚਾਰ ਸਿੱਧੇ, ਫਿਰ ਤਿੰਨ ਵਾਰ ਇੱਕ ਸਲਿੱਪ ਇੱਕ ਸਿੱਧਾ, ਇੱਕ ਸਲਿੱਪ ਇੱਕ ਸਿੱਧਾ, ਇੱਕ ਸਲਿੱਪ ਇੱਕ ਸਿੱਧਾ, ਇੱਕ ਸਲਿੱਪ। ਇਹੀ ਗਿਆਰਾਂ ਗਿਆਰਾਂ ਕੁੰਡਿਆਂ ਦਾ ਡਿਜ਼ਾਈਨ ਆਪਣਾ ਇਸ ਤਰ੍ਹਾਂ ਬਣ ਕੇ ਆਉਂਦਾ, ਦੇਖੋ ਉਲਟੇ ਪਾਸੇ ਤੋਂ। ਡਿਜ਼ਾਈਨ ਸੋਹਣਾ ਲੱਗਿਆ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਚਲੋ ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।